ਧੰਨਵਾਦ। ਅਗਲੀ ਪਈ ਹੋਈ ਕਬੱਡੀ ਦੇਖਦੇ ਵੀ ਪਰਮ ਦੀ ਗੋਲ ਜਿਹਾ ਦਾਇਰਾ ਦੁਹੰਦੇ ਵਿੱਚ ਦਿਸਦੇ, ਚੜ੍ਹ ਜਾਂਦਾ ਚਾਅ ਜਦੋਂ ਖਿਡਾਰੀ ਵਿੱਚ ਦਿਸਦੇ। ਐਨ ਚਾਰ ਜਿਹੜੇ ਪਏ ਨੇ। ਆ ਇਧਰਲੇ ਪਾਸੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ। ਅੱਜ ਮਾਨ ਸਨਮਾਨ, ਅੱਜ ਅਜੂਬੇ ਦਾ ਮਾਨ ਸਨਮਾਨ ਹੋਣਾ, ਪੂਰੀ ਛੰਨਾ ਦਾ ਮਾਨ ਸਨਮਾਨ ਹੋਊਗਾ, ਮੁਨਕਾਂ ਦੇ ਗੁਲਜ਼ਾਰੀ ਦਾ ਮਾਨ ਸਨਮਾਨ ਹੋਊਗਾ ਔਰ ਜਲਾਲ ਦੇ ਅਜਮੇਰ ਦਾ ਸੋ ਸੁੰਦਰ ਕੈਂਠੇ ਦੇ ਨਾਲ ਮਾਨ ਸਨਮਾਨ। ਲਓ ਇਧਰਲੇ ਪਾਸੇ ਖਾਂਦੇ ਵਾਲੀਆ ਦੇਖਦੇ ਵੀ ਐਨ ਕਮਾਲ ਦਾ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਪਹਿਲੀ ਕਬੱਡੀ ਦੇ। ਵਾਹ, ਆ ਨਹੀਂ ਰੀਸ ਹੈ, ਕਮਾਲ ਕਰਦਾ ਹੋਇਆ ਮੁੰਡਾ, ਬਹੁਤ ਸ਼ਾਨਦਾਰ ਨੰਬਰ ਜੋੜਦਾ ਆਪਣੀ ਟੀਮ ਦੇ। ਜਾਊਗੀ, ਦਾਸਤਾਨ ਲਿਖਿਆ ਜਾਊਗਾ, ਇਤਿਹਾਸ ਲਿਖਿਆ ਜਾਊਗਾ ਖੇਡ ਕਬੱਡੀ ਦਾ ਕਿ ਮਾਲਵੇ ਦੇ ਪੁੱਤਾਂ ਨੂੰ ਵੀ ਕੋਈ ਥੋੜ ਬੱਲੀਏ, ਸੁੱਖ ਨਾਲ ਲੱਗ ਜਾਣਾ ਅੱਜ ਹੈ ਕਰੋੜ ਬੱਲੀਏ। ਆਹ ਲੀਡਰ ਵੀ ਆਉਣੇ ਤੇ ਬੁਲਾਰੇ ਆਉਣਗੇ, ਬੰਦੇ ਕਹਿ ਕੱਢਣੇ ਅੱਜ ਸਾਰੇ ਆਉਣਗੇ। ਆਹ ਟੱਬਿਆਂ ਦਾ ਪੁੱਤ ਕਹਿ ਕਰੀ ਜਾਂਦਾ, ਦੁਨੀਆ ਇਸ਼ਾਰੇ ਵਾਂਗੂ।
ਹਰਪ੍ਰੀਤ ਮੰਡੇਰ ਤੇ ਦਲਵੀਰ ਗਿੱਲ ਜੰਡਾਲੀ, ਉਹਨਾਂ ਵੱਲੋਂ ਦੋਦੇ ਵਾਲੇ ਘੋੜੇ ਦਾ ਸਨਮਾਨ 51,000 ਦੇ ਨਾਲ ਕੀਤਾ ਜਾਵੇਗਾ। ਬਹੁਤ ਵੱਡਾ ਧੰਨਵਾਦ ਹਰਪ੍ਰੀਤ ਮੰਡੇਰ।
ਡਵਿੰਨੀ ਜੀ ਉਹਨਾਂ ਨੂੰ ਜੀ ਆਇਆਂ ਨੂੰ। ਲਓ ਇਧਰ ਪਾਸੇ ਖੇਡ ਕਬੱਡੀ, ਆ ਹੈ ਗੱਜਣ ਸਿੰਘ, ਕਹਿੰਦੇ ਜਿਹੜੇ ਗੱਜਦੇ ਵਰ੍ਹਦੇ ਘੱਟ ਨੇ। ਪੁੱਤ ਮਰਾੜਾਂ ਦਾ, ਜਿਹਦਾ ਪਿੰਡ ਸੀ ਬਾਜਾ ਖਾਨਾ, ਗਾਗੋ ਕਹਿ ਗਿਆ ਕਾਲੇ ਨੂੰ, ਅੱਜ ਨਹੀਂ ਛੱਡਣਾ ਕੋਈ ਜਵਾਨਾ। ਆਹ ਬਾਗਾ ਮਲਕਿਆਂ ਦਾ, ਜੱਫੇ ਲਾਉਂਦਾ ਗਰਮੀ ਖਾ ਕੇ।
ਆਓ ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਆਓ ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। ਜਿਨ੍ਹਾਂ ਦਾ ਜ਼ਿਕਰ ਹੋਇਆ ਗੀਤ ਦੇ ਵਿੱਚ, ਅੱਜ ਉਹ ਵੀ ਬੈਠੇ ਨੇ। ਦੇਖ ਲੈ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ।
ਉਹੀ ਜਾਊ। ਆ ਡੇਰਾ ਬਾਬਾ ਨਾਨਕ ਵਾਲਾ ਗੱਜਣ ਸਿੰਘ, ਜਿੱਥੋਂ ਦਾ ਕਹਿੰਦੇ ਛੱਬਾ, ਜਿੱਥੋਂ ਦਾ ਪੱਪੂ, ਜਿੱਥੋਂ ਦਾ ਸੇਮਾ ਪ੍ਰਭਾ, ਜੋਗਿੰਦਰ ਭੇਟਾ, ਵੱਡੇ ਨਾਮ ਨੇ ਖੇਡ ਕਬੱਡੀ ਦੇ ਵਿੱਚ।
ਆਓ ਸਾਹਮਣੇ ਫਿਰ ਕਹਿੰਦੇ ਕਬੱਡੀ ਪੈ ਰਹੀ ਹੈ। ਇੱਕ ਕਹਿੰਦੀ ਦੇ ਕਹਿੰਦੇ ਸੋਨਾ ਬਾਂਦਰ ਢੋੜ ਦਾ, ਨਾਲ ਦੋਦੇ ਪਿੰਡ ਦਾ ਕਹਿੰਦੇ ਕਾਲਾ ਮੇਰੇ ਮਿੱਤਰੋ। ਦੇਖੀ ਚੱਲਿਓ, ਪਹਿਲਾ ਰਾਊਂਡ ਹੈ, ਅੱਗੇ ਅੱਗੇ ਬਣਦਾ ਕੀ ਆ। ਉਹ ਗੱਲ ਕਹਿੰਦੇ ਜਲਾਲਪੁਰ ਦੀ, ਉਹ ਗੱਲ ਕਹਿੰਦੇ ਬਠਿੰਡੇ ਦੀ, ਉਹ ਬੱਲੇ ਬੱਲੇ ਹੋਣ ਲੱਗੀ ਆ। ਉਹ ਸਕਿੰਟ ਤੱਕ ਦਾ ਨੌ ਵੀ ਨਹੀਂ ਰਹਿ ਗਏ। ਉਹ ਭੱਜ, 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 ਭੱਜ। ਨਹੀਂ ਤੇ ਉਹ ਗੱਲ ਬਣ ਜਾਣੀ ਕਿ ਕੱਚੇ ਪਾਰ ਨਹੀਂ ਲਾਉਂਦੇ। ਉਹ ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਕੀ। ਕੋਟ ਸ਼ਮੀਰ ਦੇ ਵਿੱਚ ਕਹਿੰਦੇ ਸਭ ਤੋਂ ਵੱਧ ਲਾਇਸੈਂਸ ਨੇ ਅਸਲੇ ਦੇ। ਉਧਰ ਪੀਰੋਕੇ ਕਲਾਂ ਪਿੰਡ ਆ ਮਾਨਸਾ ਦਾ, ਕਿਉਂਕਿ ਉਹ ਤੇ ਗੱਲ ਬਣ ਗਈ ਕਿ ਮਾਲਵੇ ਦੇ ਜਾਇ ਦਾ ਤੋੜ ਬਦਲੋ, ਦਿਲ ਕੀਤਾ ਲਾ ਦਾਂਗੇ ਕਰੋੜ ਬਦਲੋ, ਉਹ ਦਿਲ ਕੀਤਾ ਜਾ ਕੇ ਫਰਵਾਹੀ ਪੁੱਛ ਲਈ, ਜਿਹੜਾ ਮਾਰੇ ਚੀਮਿਆਂ ਨੂੰ ਮੋੜ ਬਦਲੋ। ਉਹ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ।
ਤੇ ਗਾਇਆ ਵੀ ਹਰਬ ਚੀਮੇ ਨੇ, ਗੁਲਾਬ ਸਿੱਧੂ ਨੇ, ਗਿੱਲ ਰੌਂਦੇ ਨੇ ਗੱਲ ਵੱਖਰੀ ਕੀਤੀ। ਖੇਡ ਕਬੱਡੀ ਦੇ ਵਿੱਚ ਵੱਖਰਤਾ ਹੈ, ਜਿੱਤਣ ਵਾਲਾ ਕੋਈ ਕੰਮ ਵੱਖਰਾ ਨਹੀਂ ਕਰਦਾ, ਉਹ ਸੇਮ ਕੰਮ ਨੂੰ ਵੱਖਰਤਾ ਦੱਸੇਗਾ ਖੋਸੇ ਕੋਟਲੇ ਵਾਲਾ।
ਆਓ ਵਾਕਈ ਕਹਿੰਦੇ ਗੱਲ ਟਿਕਾਣੇ ਲੱਗੀ, ਆਇਆ ਤੇ ਟਾਈਮ ਬਾਅਦ, ਪਰ ਦੁਨੀਆ ਨੂੰ ਦੱਸ ਦਿੱਤਾ ਨੌਜਵਾਨ ਨੇ। ਆਓ ਕਬੱਡੀ ਜਗਤ ਨੂੰ ਪਤਾ ਲੱਗ ਗਿਆ। ਮੈਂ ਲਾਈਟਾਂ ਵਾਲੇ ਵੀਰ ਨੂੰ ਬੇਨਤੀ ਕਰਦਾ, ਹੁਣ ਜਿੰਨੀ ਛੇਤੀ
ਆਓ ਵਰਿੰਦਰ ਹਰੀਕੇ ਕਲਾਂ ਵਾਲਾ, ਜਦੋਂ ਸਰੀ ਦੇ ਬੇਰ ਕਰੀਕ ਦੇ ਵਿੱਚ ਜਾਂਦੇ ਆਂ, ਸ਼ਾਮ ਜੀ ਦੇ ਦਰਸ਼ਨ ਉੱਥੇ ਹੁੰਦੇ ਰਹੇ ਨੇ। ਇਹ ਮਿਹਨਤ ਕਰਦਾ ਨਜ਼ਰ ਆਉਂਦਾ ਚੁੱਪਚਾਪ ਇੱਕ ਸਾਈਡ ਦੇ ਉੱਪਰ, ਜਾਂ ਤੇ ਕਿਤੇ ਕਿਤੇ ਪਾਲਾ ਜਲਾਲਪੁਰੀਆ ਜਾਂ ਬੱਗੇ ਪਿੰਡ ਵਾਲਾ ਦੁੱਲਾ ਤੇ ਜਾਂ ਹਰੀਕੇ ਕਲਾਂ ਵਾਲਾ। ਸਰੀ ਦੀ ਬੇਰ ਕਰੀਕ ਮਸ਼ਹੂਰ। ਤੇ
ਠਹਿਰ ਜੋ, ਬਣਾ ਕੇ ਛੱਡਾਂਗੇ।
ਜਿਹੜੇ ਕਹਿੰਦੇ ਹਜੇ ਤੱਕ ਗੱਲ ਨਹੀਂ ਬਣੀ, ਗੱਲ ਦੇਖਦੇ ਵੀ ਬਣਦੀ ਹੋਈ। ਆਹ ਵਰਤਮਾਨ ਸਮੇਂ ਦੇ ਮਾਰੀਆਂ ਰੱਜ ਗਏ। ਅਗਲੀ ਕਬੱਡੀ ਪਾਉਣ ਦੇ ਵਾਸਤੇ ਵਰਿੰਦਰ, ਔਰ ਦੂਸਰੇ ਪਾਸੇ ਇਹ ਹੈ ਪ੍ਰੀਤ ਲੱਧੂ ਵਾਲੇ ਦਾ, ਇਹ ਵੀ ਟਾਪ ਦਾ ਜਾਫੀ ਹੈ। ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ।
ਨੰਬਰ ਉਹ ਰੇਡਰ ਨੂੰ ਦਿੱਤਾ ਗਿਆ, ਇਹ ਨੋਟ ਕਰ ਲਿਆ ਜਾਵੇ।
ਬਾਈ ਜੀ, ਇੱਧਰਲਿਆਂ ਨੂੰ ਵੀ ਬੇਨਤੀ ਆ, ਬੈਠ ਜਾਓ, ਬੈਠ ਜਾਓ ਮੇਰਾ ਵੀਰ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਆ। ਇੱਥੇ ਵੀ ਆਪਾਂ ਮੈਟਰਸ ਲਵਾ ਦਿੰਦੇ ਆ, ਜਿਹੜੇ ਮੇਰੇ ਵੀਰ ਔਖੇ ਵੀ ਬੈਠੇ ਆਪਾਂ ਉਹਨਾਂ ਨੂੰ ਵੀ ਸੌਖੇ ਕਰ ਦਿਆਂਗੇ।
ਇਹ ਆ ਗਿਆ ਛੱਲਾਂ ਵਾਲਾ। ਇਹ 3 ਦਿਨ ਲਗਾਤਾਰ ਵੈਸੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ। ਇਹਨੇ ਰਿਕਾਰਡ ਪੈਦਾ ਕਰਦੇ, ਪਿੰਡਾਂ ਦੇ ਮੈਚ ਖੇਡੇ, ਫਿਰ ਇੱਕ ਫੈਡਰੇਸ਼ਨ ਦਾ ਮੈਚ ਖੇਡਿਆ, ਫਿਰ ਚੈਂਪੀਅਨਸ਼ਿਪ ਖੇਡੀ ਤੇ ਇਹ ਬੈਸਟ ਰਿਹਾ। ਇਹ ਤਿੰਨ ਸਾਲ ਕਹਿੰਦਾ ਵੀ 10 ਸਾਲ ਲੱਗਦੇ ਨੇ ਭਲਵਾਨ ਬਣਨ ਦੇ ਵਾਸਤੇ, 10 ਸਾਲ ਲੱਗਦੇ ਨੇ ਕਲਾਕਾਰ ਬਣਨ ਦੇ ਵਾਸਤੇ, ਤੇ ਕਬੱਡੀ ਖਿਡਾਰੀ ਬਣਨ ਲਈ ਘੱਟੋ ਘੱਟ ਜ਼ਿੰਦਗੀ ਦੀ ਮਿਹਨਤ ਦੇ 5 ਸਾਲ ਲੱਗਦੇ ਨੇ, ਫਿਰ ਜਾ ਕੇ ਦੁਨੀਆ ਦੇ ਵਿੱਚ ਟਾਪਰ ਬਣਿਆ ਜਾ ਸਕਦਾ ਹੈ।
ਜੇ ਇੱਧਰ ਆਈਂ, ਫੋਟੋ ਕਰਨੀ ਹੈ ਇੱਧਰ ਐਲਈਡੀ ਕੋਲੇ, ਆਈਂ ਭੱਜ ਕੇ। ਜਲਦੀ ਕਰੋ।
ਆਓ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ। ਆਓ ਰੈਂਬੋ ਵੀ ਆ ਗਿਆ। ਉਮਰੀਆਣੇ ਵਾਲਾ, ਰੋਡਿਆਂ ਵਾਲਾ, ਲਲਤੋਂ ਵਾਲਾ ਆਪੋ ਆਪਣੇ ਅੰਦਾਜ਼ ਨਾਲ ਆਓ ਗੱਲਾਂ ਕਰਨਗੇ। ਆਓ ਅਗਲੀ ਰੇਡ ਮੈਦਾਨ ਦੇ ਅੰਦਰ। ਆਓ ਉਧਰਲੇ ਪਾਸੇ ਅੰਬਾ ਵੀ ਪੁੱਜ ਗਿਆ, ਸੁਰ ਸਿੰਘ ਵਾਲਾ। ਆਓ ਅੰਬੇ ਨੂੰ ਕੌਣ ਕੌਣ ਪਿਆਰ ਕਰਦਾ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਇੱਕ
ਅੱਜ ਸਾਰੇ ਸੱਦ ਲਏ, ਇਹ ਪਿਆਰ ਕਰਕੇ, ਸਤਿਕਾਰ ਕਰਕੇ, ਇਹ ਮੁਹੱਬਤਾਂ ਕਰਕੇ, ਇਹ ਸਾਂਝਾਂ ਕਰਕੇ, ਇਹ ਨੇੜਤਾਵਾਂ ਕਰਕੇ ਪੁੱਜੇ ਨੇ। ਆਓ ਕਹਿੰਦੇ ਹਰਪਾਲ ਟਰਾਈ ਕਰ।
ਜਦੋਂ ਆਪਣੇ ਆਪ ਤਾੜੀਆਂ ਵੱਜਦੀਆਂ, ਫਿਰ ਸਵਾਦ ਆਉਂਦਾ ਹੈ। ਤਾੜੀਆਂ ਜਦੋਂ ਵੱਜਦੀਆਂ ਨੇ, ਆ ਪਤਾ ਲੱਗਦਾ ਲੋਕਾਂ ਦੇ ਮਨ ਲੱਗਿਆਂ ਦਾ। ਇਹ ਦੁਨੀਆ ਪੂਜੇ ਯੋਧਿਆਂ ਨੂੰ, ਕੋਈ ਨਾਮ ਨਹੀਂ ਲੈਂਦਾ ਭੱਜਿਆਂ ਦਾ। ਆ
ਡਾਕੂ ਚੰਬਲ ਦਾ ਕੀ ਕੁਝ ਨਹੀਂ ਲੰਘਾਤਾ ਪੁਲਾਂ ਥੱਲੋਂ, ਇਹ ਤੇ ਡੈਮ ਜਾਣਦਾ
ਨੰਗਲ ਦਾ, ਆਹ ਤੇ ਡੈਮ ਜਾਣਦਾ ਨੰਗਲ ਨੌਰ ਵਾਲਾ ਮਸ਼ਹੂਰ। ਆਹ ਇੱਕ ਲਵਪ੍ਰੀਤ ਗੁਰਲਾਲ ਆਸਟ੍ਰੇਲੀਆ ਖੇਡਦਾ। ਆਹ ਦੇਖ ਲੈ ਵੀ ਗੁਰਲਾਲ ਅਗਲੀ ਕਬੱਡੀ ਪਾਉਂਦਾ ਹੋਇਆ ਖਡੂਰ ਸਾਹਿਬ ਵਾਲਾ। ਵੀ ਰੇਡ ਤੇ ਚਾਰਾਂ ਦੀ ਵਿਉਂਤਬੰਦੀ ਬਣ ਗਈ ਹੈ, ਯੋਜਨਾਬੰਦੀ ਬਣ ਗਈ ਹੈ। ਲੰਮੇ ਸਮੇਂ ਤੋਂ ਸ਼ੇਰੂ ਖੇਡਦਾ, ਮਨੀ ਖੇਡਦਾ ਧਨੌਰੀ ਵਾਲਾ ਤੇ ਆਦਮ ਵਾਲੀ ਇਸ ਤੋੜਦਾ। ਹੋਰ ਫਖਰ ਵਾਲੀ ਗੱਲ ਹੁੰਦੀ ਹੈ, ਹੋਰ ਮਾਣ ਵਾਲੀ ਗੱਲ। ਅਗਲੀ ਕਬੱਡੀ ਸੈਂਪਲੀ ਸਾਹਿਬ ਵਾਲਾ, ਇਹ ਹੈ ਨੌਜਵਾਨ ਅਮਨ। ਅਮਨ ਕਬੱਡੀ ਪਾਉਣ ਦੇ ਵਾਸਤੇ ਵਧਦਾ ਹੋਇਆ ਖਿਡਾਰੀ ਤੇ ਕਾਲਵਾ ਵਾਲਾ। ਇਧਰਲੇ ਪਾਸੇ ਦੇਖਦੇ ਨੇ ਖਡੂਰ ਸਾਹਿਬ ਦੀ ਟੀਮ ਦਾ ਮੰਨਿਆ ਪਰਮੰਨਿਆ ਖਿਡਾਰੀ ਹਰਪਾਲ ਹੁਣ ਕੋਸ਼ਿਸ਼ ਕਰਦਾ ਟੱਕਰਨ ਦੀ, ਐਨ ਹੁੱਲੇ ਹੁਲਾਰੇ ਨੇ ਆ, ਸੱਜੇ ਖੱਬੇ ਹੁੰਦਾ ਮੁੰਡਾ ਬੜਾ ਤਿੱਖਾ ਜਿਹਾ ਪੁਆਇੰਟ।
ਤੇ ਦਿਲ ਘੱਟੋ ਘੱਟ ਪਰਾਤ ਜਿੱਡਾ ਚਾਹੀਦਾ। ਆਓ ਕਹਿੰਦੇ ਭੋਲਾ ਤੁਰ ਪਿਆ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ। ਕਹਿੰਦੇ ਕਫਨ ਤੋਂ ਚਿੱਟੀ ਚੀਜ਼ ਚੌਣੀ ਛੇੜਦਾ, ਆਓ ਚੌਣੀ ਛੇੜਦਾ, ਆਓ ਚੌਣੀ ਛੇੜਦਾ, ਬਾਨੀ ਜੇ ਲਵਾ ਲੇਗਾ ਭੂਆ ਦੇ ਪੁੱਤਾਂ ਨੂੰ। ਹੁਣ ਕੀ ਆਖਾਂ ਭੋਲਿਆ, ਤੂੰ ਤੇ ਸਾਰਾ ਕੁਝ ਹੀ ਖਰਾਬ ਜਿਹਾ ਕਰਕੇ ਰੱਖਤਾ ਹੈ।
ਦੇਖਾ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਚੋਲ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੌਧਰੀ ਭੰਡਾਰ ਵੱਡਾ। ਕਰ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਸਿਰਾਂ ਦਾ ਤੂੰ ਹੀ ਵਪਾਰ ਵੱਡਾ। ਜੁਗਾਂ ਜੁਗਾਂ ਨਾ ਲੱਥਣਾ ਖਾਲਸੇ ਤੋਂ, ਸਿੱਖ ਕੌਮ ਦੇ ਤੇਰਾ ਉਧਾਰ ਵੱਡਾ। ਆ ਸ਼ੇਰੂ ਤੇ ਗੁਰਲਾਲ ਦਾ ਮੁਕਾਬਲਾ ਹੈ। ਆ ਗੁਰਲਾਲ ਇੱਕ ਹੋਰ ਨੰਬਰ ਆਪਣੀ ਟੀਮ ਲਈ। ਗੁੱਟ ਫੜਿਆ ਹੋਇਆ, ਇੱਕ ਵਾਰੀ ਜਲਾਲ ਵੱਲੋਂ ਤਾੜੀਆਂ ਮਾਰ ਦਿਓ ਖੁੱਲ੍ਹ ਕੇ। ਐਨ ਬਹਿ ਜਾ, ਬਹਿ ਜਾ। ਗਿਆ ਲਾਠਾ, ਆਓ ਲੱਗ ਗਿਆ ਲਾਠਾ, ਪੱਟ ਵੀ ਖੁੱਚ, ਕਰਾ ਦੀ ਬੱਲੇ ਬੱਲੇ, ਤਾੜੀਆਂ ਮਾਰ ਦਿਓ ਮੇਰੇ ਮਿੱਤਰੋ। ਆਓ ਸਿਰੇ ਦਾ ਜੱਫਾ, ਇਹ ਆ ਨੌਜਵਾਨ ਬੋਲੇਗੇ ਧਾਵੇ ਨੂੰ ਦੇਖਦਾ ਵੀ ਠੱਲ ਪਊ ਕਿ ਨਹੀਂ। ਆਓ ਅਗਲੀ ਪਈ ਰੇਡ ਫੱਕਰ ਜੰਡੇ ਦੀ ਟੀਮ ਦਾ। ਹੁਣ ਵੇਖਦੇ ਵੀ ਸੋਨੂੰ ਦੂਸਰੇ ਪਾਸੇ ਕੌਣ ਆਹ ਟੱਕਰਨ ਦੀ ਕੋਸ਼ਿਸ਼ ਕਰੇਗਾ। ਆਓ ਇੱਕ ਪਾਸੇ ਟੀਮ ਕਾਲੋਕੇ ਦੀ, ਆ ਦੂਸਰੇ ਪਾਸੇ ਫੱਕਰ ਜੰਡਾ। ਇਹ ਆ ਸੀਚੇ ਵਾਲੀਆ ਪਿੰਦੂ, ਵਾਹਿਗੁਰੂ ਦਾ ਵੀਰ, ਹਰ ਟਾਪ ਦਾ ਜਾਫੀ ਕੋਸ਼ਿਸ਼ ਕਰਦਾ ਟੱਕਰਨ ਦੀ। ਫੜਿਆ ਗੁੱਟ, ਵੱਜੀ ਹੋਈ ਕੈਂਚੀ।
ਅਲੀ ਕੇ ਪਿੰਡ ਹੈ, ਲਓ ਸੁੱਖੀ ਕਹਿੰਦੇ ਅਲੀ ਕੇ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੁੰਡਾ ਸਰਪੰਚਾਂ ਦਾ ਹੈ। ਆਓ ਹਰਿਆਣੇ ਤੋਂ ਚੱਲ ਕੇ ਆਇਆ, ਅੱਜ ਬੜੀ ਦੂਰ ਦੂਰ ਤੋਂ ਆਏ ਹੋਏ ਨੇ। ਉਹਦੇ ਗੱਲ ਕਹਿੰਦੇ ਜ਼ਿਲ੍ਹੇ ਬਠਿੰਡੇ ਦੇ, ਆਓ ਪਿੰਡ ਜਲਾਲ ਦੀ ਚੱਲੀ ਹੋਈ ਆ। ਜਿਵੇਂ ਪਹਿਲਾਂ ਪ੍ਰੋਫੈਸਰ ਸਾਹਿਬ ਨੇ ਆਖਿਆ ਹੈ।
ਧੰਨਵਾਦ ਹੈ ਅੱਜ ਇਸ ਕਬੱਡੀ ਕੱਪ ਦੀ ਜੋ ਕਵਰੇਜ ਹੋ ਰਹੀ ਹੈ। ਤਾਂ ਅਗਲੀ ਰੇਡ ਇਹ ਅਲੀ ਕੇ ਵਾਲਾ ਸੁੱਖੀ ਹੈ ਜਿਹੜਾ ਰੇਡ ਮਾਰਿਆ, ਪਹਿਲਵਾਨਾਂ ਵਰਗਾ ਜੁੱਸਾ ਹੈ। ਪਿੰਦੂ ਨਾਲ ਪੰਗਾ ਪੈ ਗਿਆ ਸੀਚੇ ਵਾਲੀਏ ਨਾਲ। ਆਹ ਦੇਖਦੇ ਵੀ ਕਰਦਾ ਹੋਇਆ ਮੁੰਡਾ ਕਮਾਲ, ਆਹ ਸ਼ਾਨਦਾਰ ਨੰਬਰ ਜੋੜਨ ਦੇ ਵਿੱਚ ਕਾਮਯਾਬ।
ਬੱਲੇ ਦੁਨੀਆ ਦੇ ਵਿੱਚ ਹੋਏ, ਜਿਹਦਾ ਅੱਜ ਵੱਡੇ ਪੱਧਰ ਤੇ ਸਨਮਾਨ ਕੀਤਾ ਗਿਆ। ਦੁਨੀਆ ਬਲਜੀਤ ਨੂੰ ਡਾਕਟਰ ਕਹਿੰਦੀ ਪਿਆਰ ਦੇ ਨਾਲ। ਆਓ ਕਹਿੰਦੇ ਉਹਨਾਂ ਦੇ ਪੂਰ ਨੇ ਜਦੋਂ ਜੋਧਪੁਰ ਚੀਨੇ ਦਾ ਕਹਿੰਦੇ ਫੌਜੀ ਖੇਡਿਆ, ਕਾਕਾ ਖੇਡਿਆ ਚੀਨੇ ਦਾ, ਤੇ ਕਹਿੰਦੇ ਇੱਕ ਗੰਗਾ ਪਿੰਡ ਦਾ ਗੁਰਲਾਲ ਖੇਡਿਆ। ਆਓ ਦੁਨੀਆ ਦੇ ਵਿੱਚ ਗੱਲਾਂ ਹੋਈਆਂ ਨੇ। ਅੱਜ ਕਹਿੰਦੇ ਬਲਜੀਤ ਦਾ ਬੜਾ ਸਨਮਾਨ। ਆਓ ਕੋਲੋਕੇ ਦੀ ਧਰਤੀ, ਇਹ ਪਰਮ ਵਰਗੇ, ਇਹ ਵੱਡੇ ਨਾਮ ਨੇ ਕਬੱਡੀ ਦੇ ਵਿੱਚ। ਪਰ ਅੱਜ ਕਹਿੰਦੇ ਜੋ ਜੋ ਜਲਾਲ ਦੇ ਵਿੱਚ।